ਮੇਰਾ ਨਾਮ ਸੰਤ ਬਾਬਾ ਨਿੱਕੂ ਦਾਸ ਜੀ।
ਹਾਂਜੀ, ਤੇ ਬਾਬਾ ਜੀ ਤੁਸੀਂ ਰਹਿੰਦੇ ਕਿੱਥੋਂ ਇਸ ਟਾਈਮ?
ਇਸ ਟਾਈਮ ਬਠਿੰਡਾ ਰਹਿੰਦੇ ਹਾਂ ਜੀ।
ਹਾਂਜੀ ਬਾਬਾ ਜੀ, ਆਹ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਆ ਭਾਈ ਮਨਪ੍ਰੀਤ ਸਿੰਘ ਖਾਲਸਾ ਦੀ ਤਾਂਤਰਿਕ ਵਾਲੀ, ਉਸ ਵੀਡੀਓ ਤੇ ਤੁਸੀਂ ਕੀ ਕਹਿਣਾ ਗਾ?
ਉਹ ਵੀਡੀਓ ਮੈਂ ਤੇ ਮੋਹਨਜੀਤ ਹਮੇਸ਼ਾ ਹੀ ਵੀਡੀਓ ਕਾਲ ਕਰਦੇ ਰਹਿੰਦੇ ਆ, ਜਿੱਥੇ ਭਾਈ ਸਾਹਿਬ ਭਾਈ ਜਾਂਦੇ ਨੇ, ਪਖੰਡੀਆਂ ਦਾ ਪਖੰਡ ਦੂਰ ਕਰਦੇ ਨੇ, ਅਸੀਂ ਵੀਡੀਓ ਕਾਲ ਕਰਦੇ ਰਹਿੰਦੇ ਆ ਤੇ ਉਹ ਪਖੰਡੀਆਂ ਦਾ ਇਦਾਂ ਹੀ ਪਖੰਡ ਦੂਰ ਕਰਦੇ ਰਵਾਂਗੇ। ਜੋ ਕਿ ਉਹ ਵੀਡੀਓ ਆ, ਵੀਡੀਓ ਅਸੀਂ ਬਣਾਈ ਜਿਹਦੇ ਵਿੱਚ ਕਿ ਉਹ ਸਾਡੇ ਕੋਲ ਸੀਗੀ, ਹੋਰ ਵੀ ਬਥੇਰੀਆਂ ਅਨੇਕਾਂ ਵੀਡੀਓ ਆ, ਘੱਟ ਤੋਂ ਘੱਟ 70-80 ਵੀਡੀਓ ਆ। ਤੁਸੀਂ ਆਮ ਭਾਈ ਸਾਹਿਬ ਤੋਂ ਸੁਣੀ ਆ, ਮੇਰੇ ਕੋਲ ਵੀ ਹੈਗੀਆਂ ਬਥੇਰੀਆਂ ਵੀਡੀਓ ਜਿਹੜੇ ਪਖੰਡੀਆਂ ਦੇ ਹਜੇ ਤੱਕ ਪਰਦੇ ਫਾਸ਼ ਕਰਨੇ ਬਾਕੀ ਨੇ। ਤੋ ਜਿਹੜੀ ਇਹ ਵੀਡੀਓ ਸੀ ਇਹ ਮੇਰੇ ਫੋਨ ਦੇ ਵਿੱਚ ਸੀ। ਮੇਰੇ ਫੋਨ ਦੇ ਹਮੇਸ਼ਾ ਲੋਕ ਖੁੱਲੇ ਹੀ ਰਹਿੰਦੇ ਹੈਗੇ, ਕਦੇ ਮੈਂ ਫੋਨ ਨੂੰ ਲੋਕ ਨਹੀਂ ਲਾਇਆਗਾ।
ਇਹ ਬਾਬਾ ਜੀ ਤੁਸੀਂ ਜਿਹੜੀ ਸਕਰੀਨ ਰਿਕਾਰਡ ਕੀਤੀ ਸੀਗੀ, ਇਹ ਕਿਉਂ ਕੀਤੀ ਸੀ, ਕਿਸ ਲਈ ਕਰੀ ਸੀਗੀ?
ਨਹੀਂ, ਇਹ ਤਾਂ ਆਮ ਅਸੀਂ ਰਿਕਾਰਡ ਕਰਕੇ ਰੱਖਦੇ ਹੈਗੇ ਪਖੰਡੀਆਂ ਦਾ ਪਖੰਡ ਦੂਰ ਕਰਨ ਵਾਸਤੇ, ਪਰ ਫੋਨ ਨੂੰ ਲੋਕ ਨਹੀਂ ਲਾਇਆ। ਜੋ ਕਿ ਗੁਰਵਿੰਦਰ ਸਿੰਘ ਹੈ, ਇਹਨਾਂ ਨੇ ਗਲਤ ਅਨਸਰਾਂ ਨੇ ਉਹ ਵੀਡੀਓ ਨੂੰ ਗਲਤ ਪੇਸ਼ ਕਰਤਾ।
ਤੇ ਉਹ ਤੁਹਾਡਾ ਫੋਨ ਉਹਨਾਂ ਕੋਲ ਸੀ?
ਮੇਰਾ ਫੋਨ ਆਮ ਹੀ ਸਾਰੇ ਫੜ ਲੈਂਦੇ ਆ, ਕੋਈ ਵੀ ਆ ਜੇ ਇੱਥੇ ਪਿਆ ਰਹਿੰਦਾ ਗਾ ਤੇ ਕੋਈ ਏਡੀ ਗੱਲ ਨਹੀਂ, ਮੈਂ ਕਦੇ ਲੋਕ ਨਹੀਂ ਲਾਇਆਗਾ।
ਹਾਂਜੀ।
ਹਾਂ, ਤੇ ਉਹ ਮੇਰੇ ਫੋਨ ਦੇ ਵਿੱਚੋਂ ਉਹਨਾਂ ਨੇ ਆਪਦੇ ਫੋਨਾਂ ਵਿੱਚ ਪਾ ਕੇ ਤੇ ਉਹਨੂੰ ਗਲਤ ਪੇਸ਼ ਕਰਤਾ।
ਚਲੋ। ਹਾਂਜੀ ਬਾਬਾ ਜੀ, ਇਹ ਤੁਸੀਂ ਗੁਰਵਿੰਦਰ ਸਿੰਘ ਨੂੰ ਵੀਡੀਓ ਦਿਖਾਈ ਸੀ ਜਾਂ WhatsApp ਕਰੀ ਸੀ?
ਵੀਡੀਓ ਦਿਖਾਈ ਸੀ ਵੀ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਨੇ ਆ ਇੱਕ ਪਖੰਡੀ ਫੜਿਆਗਾ ਜੋ ਕਿ ਹਨੂਮਾਨਗੜ੍ਹ ਦੇ ਰਹਿਣ ਵਾਲਾ ਤੰਤਰਿਕ ਹੈਗਾ ਤੇ ਇਹਦਾ ਪਰਦਾਫਾਸ਼ ਕਰਨਾ ਹੈ। ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਮੈਂ ਕਿਤੇ ਬਾਹਰ ਅੰਦਰ ਵਗ ਗਿਆ, ਫੋਨ ਉਹਨਾਂ ਕੋਲ ਸੀ, ਉਹਨਾਂ ਨੇ ਆਪਣੇ ਫੋਨ ਦੇ ਵਿੱਚ ਪਾ ਕੇ ਉਹਨੂੰ ਗਲਤ ਪੇਸ਼ ਕਰਤਾ।
ਹੁਣ ਬਾਬਾ ਜੀ ਤੁਹਾਡਾ ਕੀ ਕਹਿਣਾ, ਤੁਸੀਂ ਹੁਣ ਭਾਈ ਮਨਪ੍ਰੀਤ ਸਿੰਘ ਦੇ ਨਾਲ ਹੋਗੇ?
ਅਸੀਂ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਦੇ ਨਾਲ ਹਾਂ ਤੇ ਨਾਲ ਰਵਾਂਗੇ। ਪਖੰਡ ਭਜਾਓ, ਪੰਜਾਬ ਬਚਾਓ, ਹਮੇਸ਼ਾ ਲਹਿਰ ਚੱਲੀ ਹੈ, ਇਹ ਚੱਲਦੀ ਰਹੇਗੀ। ਜਿਹੜੇ ਪਖੰਡੀ ਹੈ ਉਹਨਾਂ ਦੇ ਪਰਦੇ ਫਾਸ਼ ਹੋਣਗੇ, ਭਾਈ ਸਾਹਿਬ ਭਾਈ ਕਰਦੇ ਰਹਿਣਗੇ। ਤੁਸੀਂ ਵੀ ਸਾਰਿਆਂ ਨੇ ਇਹ ਮੁਹਿੰਮ ਦਾ ਸਾਥ ਦੇਣਾ ਹੈ, ਨਾ ਕਿ ਤੁਸੀਂ ਵਿਰੋਧ ਕਰਨਾ ਹੈ, ਨਾ ਕਿ ਤੁਸੀਂ ਟਿੱਕਾ ਟਿੱਪਣੀ ਕਰਨੀ ਹੈ। ਤੁਸੀਂ ਗਲਤ ਨਹੀਂ ਕਰਨਾ, ਪਰ ਉਹਨਾਂ ਦਾ ਸਾਥ ਦਿਓ ਜਿਹੜੇ ਸੱਚ ਦੇ ਰਾਹ ਤੇ ਚੱਲਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।